ਕਹਿੰਦੇ ਆ ਵੀ ਆਹ ਆਸ ਪੂਰੀ ਕਰੋ ਤਾਂ ਤੁਹਾਡੇ ਕੋਲੇ ਆਉਣੇ ਆ, ਆਹ ਜੀਵਨ ਦੇ ਮਨੋਰਥ ਪੂਰੇ ਕਰੋ ਤਾਂ ਤੁਹਾਡੇ ਦਰ ਤੇ ਆਵਾਂਗੇ। ਮੈਂ ਤਾਂ ਗੁਰੂ ਘਰ ਜਾਣਾ ਛੱਡ ਦਿੱਤਾ ਹੈ, ਮੈਂ ਤਾਂ ਸੰਗਤ ਵਿੱਚ ਜਾਣਾ ਛੱਡ ਦਿੱਤਾ ਹੈ, ਮੇਰੇ ਜੀਵਨ ਵਿੱਚ ਤਾਂ ਜਿਹੜੀਆਂ ਕਠਿਨਾਈਆਂ ਸੀ ਉਹ ਦੂਰ ਨਹੀਂ ਹੋਈਆਂ, ਗੁਰੂ ਨੇ ਮੇਰਾ ਕੀ ਸਵਾਰਿਆ? ਗੁਰੂ ਕਹਿ ਰਿਹਾ ਜੀਵਨ ਕੀ ਛੱਡ ਆਸ, ਇਹਨਾਂ ਆਸ਼ਾ ਅਭਿਲਾਸ਼ਾ ਦਾ ਬੱਧਾ ਤਾਂ ਤੂੰ ਵਾਰ-ਵਾਰ ਜੰਮਣ ਮਰਨ ਵਿੱਚ ਆ ਰਿਹਾ ਹੈ। ਇਹਨਾਂ ਸੰਸਾਰੀ ਪਦਾਰਥਾਂ ਦੇ ਮੋਹ ਕਰਕੇ ਤਾਂ ਤੇਰਾ ਇੱਥੋਂ ਛੁੱਟਣ ਨਹੀਂ ਹੋ ਰਿਹਾ। ਜਿੰਨੀ ਦੇਰ ਤੱਕ ਤੂੰ ਬਾਰੰਗਬਾਰ ਬਾਰ ਪ੍ਰਭ ਜਪੀਐ ਦੇ ਬਚਨ ਨੂੰ ਨਹੀਂ ਕਮਾਉਂਦਾ, ਨਾਨਕ ਕੇ ਘਰ ਕੇਵਲ ਨਾਮ, ਕੇਵਲ ਨਾਮ ਦੇ ਬਚਨ ਨੂੰ ਮਨ ਦੇ ਵਿੱਚ ਨਹੀਂ ਵਸਾਉਂਦਾ, ਕੇਵਲ ਨਾਮ ਦੀ ਪੂਜਾ ਨਹੀਂ ਕਰਦਾ, ਮਨ ਨੂੰ ਸਾਫ਼ ਨਹੀਂ ਕਰਦਾ, ਨਿਰਮਲ ਨਹੀਂ ਕਰਦਾ, ਤੇਰੇ ਬੰਧਨ ਨਹੀਂ ਖਤਮ ਹੋਣਗੇ। ਤਾਂ ਮਹਾਰਾਜ ਕਹਿੰਦੇ ਆ ਵੀ ਨਾਮ ਕਿਉਂ ਜਪਣਾ ਹੈ, ਅੱਠੇ ਪਹਿਰ ਕਿਉਂ ਜਪਣਾ ਹੈ, ਅੱਠੇ ਪਹਿਰ ਸੰਤਾਂ ਸਾਧੂਆਂ ਦੇ ਨਾਲ ਕਿਉਂ ਸੰਗ ਰੱਖਣਾ ਹੈ? ਤਾਂ ਕਿ ਸਾਡੇ ਮਨ ਦੀ ਵਿਖਿਆ ਜੋ ਮਾਇਆ ਨੇ ਸਾਨੂੰ ਠੱਗੀਆਂ ਮਾਰ-ਮਾਰ ਕੇ ਝੂਠਾ ਪ੍ਰੇਮ ਵਸਾਇਆ ਉਹ ਖਤਮ ਹੋ ਜਾਵੇ। ਆਠ ਪਹਿਰ ਹਰ ਕਾ ਜਸ ਰਵਣਾ ਦੇ ਮੁਖ ਦੇ ਵਿੱਚ ਉਹ ਅੰਮ੍ਰਿਤ ਰਸ ਚੋਂਦਾ ਹੈ। ਜੋ ਸਤਿਗੁਰ ਜੀ ਕਹਿੰਦੇ ਨੇ ਗੁਰਮੁਖ ਅੰਤਰ ਸਹਿਜ ਹੈ ਮਨ ਚੜਿਆ ਦਸਵੇਂ ਆਕਾਸ਼, ਤਿੱਥੈ ਊਂਘ ਨਾ ਭੁਖ ਹੈ ਹਰ ਅੰਮ੍ਰਿਤ ਨਾਮ ਸੁਖਵਾਸ, ਨਾਨਕ ਦੁੱਖ ਸੁਖ ਵਿਆਪਤ ਨਹੀਂ ਤਿੱਥੈ ਆਤਮ ਰਾਮ ਪ੍ਰਗਾਸ। ਉਹ ਦਸਵੇਂ ਘਰ ਦਾ ਅੰਮ੍ਰਿਤ ਗੁਰਸਿੱਖ ਦੇ ਮੁਖ ਦੇ ਵਿੱਚ ਚੋਂਦਾ ਹੈ, ਜੋ ਗੁਰਮੰਤਰ ਨੂੰ ਦ੍ਰਿੜ ਕਰਦਾ ਰਹਿੰਦਾ ਹੈ, ਜਪਦਾ ਰਹਿੰਦਾ ਹੈ, ਹਰ ਰਸਕ ਰਸਕ ਕੇ ਉਸ ਦੇ ਮੁਖ ਵਿੱਚ ਅੰਮ੍ਰਿਤ ਆਉਂਦਾ ਹੈ। ਤੇ ਜਿਨ੍ਹਾਂ ਦੇ ਮੁਖ ਵਿੱਚ ਅੰਮ੍ਰਿਤ ਦੀ ਦਾਤ ਸਤਿਗੁਰ ਜੀ ਨਾਮ ਦੁਆਰਾ ਦੇ ਦਿੰਦੇ ਨੇ, ਜਿਨ੍ਹਾਂ ਨੂੰ ਪ੍ਰਕਾਸ਼ ਰੂਪੀ ਚਰਨਾਂ ਦੇ ਦਰਸ਼ਨ ਦਿੰਦੇ ਨੇ, ਜਿਨ੍ਹਾਂ ਦਾ ਸੰਗ ਤੇ ਸਾਥ ਵੀ ਸੰਤਾਂ ਅਤੇ ਸਾਧੂਆਂ ਨਾਲ ਬਣਾ ਦਿੰਦੇ ਨੇ, ਕਿਉਂਕਿ ਸਭ ਤੋਂ ਮਾੜੀ ਅਤੇ ਸਭ ਤੋਂ ਚੰਗੀ ਇਹ ਸੰਗਤ ਹੁੰਦੀ ਹੈ। ਜੋ ਮਾੜੀ ਸੰਗਤ ਦੇ ਵਿੱਚ ਚਲਾ ਗਿਆ ਉਹ ਧਾਤ ਦੇ ਰਸਤੇ, ਵਿਖਿਆ ਦੇ ਰਸਤੇ, ਮਾਇਆ ਦੇ ਰਸਤੇ ਤੋਂ ਕਦੇ ਵੀ ਵਾਪਸ ਨਹੀਂ ਆਉਂਦਾ। ਸੰਗਤ ਹੀ ਹੈ ਜੋ ਸਤਿਗੁਰ ਤੋਂ ਵਿਛੋੜ ਦਿੰਦੀ ਹੈ ਅਤੇ ਸਤਿਗੁਰ ਦੇ ਨਾਲ ਜੋੜ ਦਿੰਦੀ ਹੈ। ਗੁਰਬਾਣੀ ਗੁਰੂ ਕਹਿੰਦੇ ਨੇ ਜੇ ਸਾਥ ਕਰਨਾ ਹੈ, ਜੇ ਪ੍ਰੇਮ ਪਾਉਣਾ ਹੈ, ਤਾਂ ਮਹਾਰਾਜ ਕਹਿੰਦੇ ਸੰਗ ਮਿਲਾਏ ਲਿਆ ਮੇਰਾ ਕਰਤੇ ਸੰਤ ਸਾਧ ਭਏ ਸਾਥੀ। ਤਾਂ ਸੰਤਾਂ ਸਾਧੂਆਂ ਦੇ ਨਾਲ ਪ੍ਰੇਮ ਪਾਓ ਔਰ ਗੁਰਮਤਿ ਮੁਤਾਬਕ ਜੀਵਨ ਜਿਉਂਦੇ ਹੈ, ਜਿਨ੍ਹਾਂ ਦੇ ਅੰਦਰ ਅਨਹਦ ਬਾਣੀ ਦਾ ਖਜ਼ਾਨਾ ਪ੍ਰਗਟ ਹੈ, ਜਿਹੜੇ ਹਮੇਸ਼ਾ ਉਸ ਸਤਿਗੁਰ ਦੇ ਸਨਮੁਖ ਰਹਿ ਕੇ ਚੱਲਦੇ ਨੇ, ਐਸੇ ਗੁਰਸਿੱਖਾਂ ਦਾ ਸੰਗ ਕਰੋ। ਬਾਬਾ ਬਣ ਗਿਆ, ਤੂੰ ਸਾਡੇ ਨਾਲ ਘੁੰਮਦਾ ਨਹੀਂ, ਸਾਡੇ ਨਾਲ ਬਾਜ਼ਾਰਾਂ 'ਚ ਨਹੀਂ ਜਾਂਦਾ, ਸਾਡੇ ਨਾਲ ਬੈਠ ਕੇ ਨਸ਼ਾ ਨਹੀਂ ਕਰਦਾ। ਐਸੇ ਮਨਮੁਖਾਂ ਤੋਂ ਅਸੀਂ ਬਚਣਾ ਹੈ, ਐਸੇ ਮਨਮੁਖਾਂ ਨੂੰ ਦੇਖ ਕੇ ਦੂਰ ਭੱਜ ਜਾਣਾ ਹੈ, ਕਿਉਂਕਿ ਸੰਗਤ ਹੀ ਸਾਨੂੰ ਤਾਰਦੀ ਹੈ, ਸੰਗਤ ਹੀ ਸਾਨੂੰ ਜੂਨਾਂ ਦੇ ਵਿੱਚ ਚੁਰਾਸੀ ਲੱਖ ਜੂਨਾਂ ਦੇ ਵਿੱਚ ਲਿਜਾ ਕੇ ਉਜਾੜਦੀ ਹੈ। ਮਨਮੁਖ ਦਾ ਸੰਗ ਨਹੀਂ ਕਰਨਾ। ਛਾਡ ਮਨ ਹਰ ਬਿਮੁਖਨ ਕੋ ਸੰਗ, ਜਿਹੜੇ ਹਰੀ ਤੋਂ ਬੇਮੁਖ ਨੇ ਐਸੇ ਜੀਵਾਂ ਦਾ ਸੰਗ ਨਾ ਕਰ। ਉਹਨਾਂ ਦੀ ਤਰਕ ਬੁੱਧੀ ਹੈ, ਉਹਨਾਂ ਦੀ ਵਿਖਿਆ ਬੁੱਧੀ ਹੈ, ਉਹਨਾਂ ਦੇ ਕੋਲ ਅਗਨੀ ਦੇ ਬਚਨ ਨੇ, ਉਹ ਅਗਨ ਦੇ ਬਚਨ, ਤਰਕ ਦੇ ਬਚਨ ਕਰਕੇ ਤੈਨੂੰ।